ਕਰੀਏ। ਟਰਾਲੀ ਤੇ ਲਿਖਿਆ ਹੋਇਆ, ਮੰਗੇ ਰਾਜ ਨਹੀਂ ਮਿਲਦੇ, ਇਹ ਤਾਂ ਮੱਲਣੇ ਮੱਲਣੇ ਪੈਂਦੇ ਨੇ, ਨਾ ਜ਼ੁਲਮ ਕਦੇ ਮੁੱਕਦੇ, ਇਹ ਤਾਂ ਢੱਲਣੇ ਪੈਂਦੇ ਨੇ। ਤੇ ਮਸਲਾ ਰੋਟੀ ਦਾ ਸੱਜਣਾ, ਸਾਨੂੰ ਕਿਹੜਾ ਸ਼ੌਂਕ ਹੈ ਧਰਨੇ ਲਾਉਣ ਦਾ, ਏਕਾ ਅਤੇ ਸੰਘਰਸ਼ ਹਥਿਆਰ ਵੀ ਹਲ ਵੀ। ਤੇ ਲਾਈਨਾਂ ਲਿਖੀਆਂ ਹੋਈਆਂ ਟਰਾਲੀ ਤੇ ਬਾਈਆਂ ਨੇ ਕਹਿੰਦੇ।
ਸਰਕਾਰ ਦਾ ਇਹ ਵਹਿਮ ਆ ਤੇ ਜਿਹੜਾ ਇਹਨਾਂ ਦਾ ਗੋਦੀ ਮੀਡੀਆ ਉਹਦਾ ਇਹ ਵਹਿਮ। ਅਸੀਂ ਆ ਜਿਹੜਾ ਵਾ ਪਿੰਡ ਇਕਾਈ ਤੋਂ ਜਿਹੜਾ ਫੰਡ ਕਰਕੇ ਦਸ ਦਸ ਰੁਪਈਏ ਜਿਹੜਾ ਸੌ ਸੌ ਰੁਪਈਆ ਜਿਹੜਾ ਇਕੱਠਾ ਕਰਕੇ ਆ ਤਿੰਨ ਤੋਂ ਚਾਰ ਲੱਖ ਰੁਪਈਆ ਜਿਹੜਾ ਅਸੀਂ ਸਰਕਾਰ ਨੂੰ ਵੋਟਾਂ ਦੇ ਕੇ ਬਣਾਇਆ। ਜਿਹੜਾ ਮੋਦੀ ਸਰਕਾਰ ਆ, ਜਿਹੜੀ ਮੋਦੀ ਪ੍ਰਧਾਨ ਮੰਤਰੀ ਆ, ਉਹ ਵਾਅਦੇ ਕਰਕੇ ਤੇ ਹੁਣ ਮੁੱਕਰਿਆ ਵਾ। ਇਸ ਕਰਕੇ ਜਿਹੜਾ ਆਂਹਦੇ ਹੁੰਦੇ ਆ ਰਾਜਾ ਰਾਜਾ ਤੇ ਜਦੋਂ ਰਾਜਾ ਜਿਹੜਾ ਉਹ ਬੇਈਮਾਨ ਹੋ ਜਾਊਗਾ ਤੇ ਪਰਜਾ ਦਾ ਫਿਰ ਕੀ ਹਾਲ ਹੋਣਾ।
ਸਾਡੇ ਨਾਲ ਸਾਡੇ ਇਹਨਾਂ ਨੇ ਹਵਾਈ ਜਹਾਜ਼ ਦੇ ਦਿੱਤੇ ਆ, ਸਾਡੀਆਂ ਰੇ ਮਤਲਬ ਜਿਹੜੀਆਂ punjab ਦੀਆਂ ਰੇਲ ਗੱਡੀਆਂ ਵਾ ਉਹ ਵੇਚਤੀਆਂ ਕਾਰਪੋਰੇਟ ਘਰਾਣਿਆਂ ਨੂੰ, ਆਪਣੇ ਅੰਬਾਨੀ ਅਡਾਨੀਆਂ ਨੂੰ। ਅੰਬਾਨੀ ਅਡਾਨੀਆਂ ਦੇ ਸਿਰ ਤੇ ਜਿਹੜੀ ਆ ਇਹ ਸਰਕਾਰ ਚੱਲਣ ਡਈ, ਮੋਦੀ ਨੂੰ ਤੇ ਇੱਕ ਪਿੱਠੂ ਬਣਾਇਆ।
ਵੇਖੋ, ਜਿਹੜੇ ਖੱਟਰ ਸਰਕਾਰਾਂ ਦੀ ਟਰਾਲੀਆਂ ਲੈ ਕੇ ਆਏ ਆ, ਔਰ ਰਾਤ ਦਾ ਵੇਖੋ ਕੀ ਹਾਲ ਹੋਣ ਡਿਆ, ਕਿੰਨਾ ਹਨੇਰ ਤੇ ਮੀਂਹ ਪੈਣ ਡਿਆ, ਤੇ ਅਸੀਂ ਕਿੱਥੇ ਰਹਿਣਾ ਸੀ ਰਾਤ?
ਇਹ ਸਭ ਕੁਝ
ਬਹੁਤ ਵਿਚਾਰਿਆਂ ਤੋਂ ਜਿਨ੍ਹਾਂ ਕੋਲ ਨਹੀਂ ਹੈਗਾ ਕੋਈ ਬੰਦੋਬਸਤ, ਫਿਰ ਉਹਨਾਂ ਨੂੰ ਅਸੀਂ ਆਪਣੇ ਨਾਲ ਸਵਾਇਆ। ਜਿਹੜੇ ਥੱਲੇ ਜਿੰਨਾ ਤੰਬੂ ਲਾਏ, ਤੰਬੂ ਪਾੜ ਕੇ ਹਨੇਰ ਨੇ ਪਾੜਤੇ ਆ। ਤੇ ਅਸੀਂ ਇਹ ਕਹਿਣਾ ਚਾਹੁੰਦੇ ਵੀ ਕਾਹ ਚਾਹੀਏ ਦੱਸੋ ਸਾਨੂੰ, ਜਦ ਸਾਨੂੰ ਉੱਥੇ ਕਮਰੇ ਪਾ ਦਿਓ ਪੱਕੇ, ਫਿਰ ਅਸੀਂ ਉੱਥੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਮੈਂ ਜੁੜਿਆ ਸ਼ੰਭੂ ਬਾਰਡਰ ਤੋਂ। ਤੇ ਇਹ ਮੋਰਚਾ ਲੱਗਿਆ ਹੋਇਆ ਤੇਰਾਂ ਤਰੀਕ ਦਾ, ਤੇ ਜਿਹੜਾ ਸ਼ੰਭੂ ਬਾਰਡਰ ਤੇ ਰੋਕਿਆ ਜਾਂਦਾ ਹੈ ਤੇ ਜਿਹੜੀ ਮੀਟਿੰਗ ਹੁੰਦੀ ਹੈ ਕਿਸਾਨਾਂ ਨਾਲ, ਉਹ ਉਹਦੇ ਪਰ ਕੋਈ ਸਹਿਮਤੀ ਨਹੀਂ ਬਣਦੀ ਤੇ ਐਲਾਨ ਕੀਤਾ ਜਾਂਦਾ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਦਿੱਲੀ ਕੂਚ ਕਰਦਾ। ਤੇ ਤਿਆਰੀਆਂ ਪੂਰੀਆਂ ਨੇ ਬਾਈਆਂ ਦੀਆਂ ਟਰਾਲੀਆਂ, ਜਿਹੜੇ ਕਹਿੰਦੇ ਨੇ ਗੋਦੀ ਮੀਡੀਆ ਕਹਿੰਦਾ ਵੀ ਫੰਡਿੰਗ ਆਉਂਦੀ ਹੈ ਕਿਸਾਨਾਂ ਨੂੰ ਕੈਨੇਡਾ ਅਮਰੀਕਾ ਤੋਂ, ਤੇ ਬਾਈਆਂ ਨੇ ਟਰਾਲੀ ਜਿਹੜੀ ਆਪ ਤਿਆਰ ਕਰੀ ਹੈ। ਟਰਾਲੀ ਤੇ ਲਿਖਿਆ ਹੋਇਆ, ਮੰਗੇ ਰਾਜ ਨਹੀਂ ਮਿਲਦੇ, ਇਹ ਤਾਂ ਮੱਲਣੇ ਮੱਲਣੇ ਪੈਂਦੇ ਨੇ, ਨਾ ਜ਼ੁਲਮ ਕਦੇ ਮੁੱਕਦੇ, ਇਹ ਤਾਂ ਢੱਲਣੇ ਪੈਂਦੇ ਨੇ। ਤੇ ਮਸਲਾ ਰੋਟੀ ਦਾ ਸੱਜਣਾ, ਸਾਨੂੰ ਕਿਹੜਾ ਸ਼ੌਂਕ ਹੈ ਧਰਨੇ ਲਾਉਣ ਦਾ, ਏਕਾ ਅਤੇ ਸੰਘਰਸ਼ ਹਥਿਆਰ ਵੀ ਹਲ ਵੀ। ਤੇ ਲਾਈਨਾਂ ਲਿਖੀਆਂ ਹੋਈਆਂ ਟਰਾਲੀ ਤੇ ਬਾਈਆਂ ਨੇ, ਕਹਿੰਦੇ ਦੋ ਤਿੰਨ ਲੱਖ ਟਰਾਲੀ ਤੇ ਲੱਗਿਆ ਹੋਇਆ ਹੈ ਤੇ ਪੂਰੀਆਂ ਤਿਆਰੀਆਂ ਕਰ ਲਈਆਂ ਨੇ ਦਿੱਲੀ ਜਾਣ ਦੀਆਂ। ਤੇ ਇੱਕੀ ਤਰੀਕ ਹੈ ਜਿਹੜੀ ਗਿਆਰਾਂ ਵਜੇ ਕਿਸਾਨ ਆਗੂਆਂ ਨੇ ਕਾਲ ਦਿੱਤੀ ਹੈ ਵੀ ਹੁਣ ਤਾਂ ਜਿਹੜੀ ਸਹਿਮਤੀ ਨਹੀਂ ਬਣ ਰਹੀ ਕਿਸੇ ਵੀ ਮੀਟਿੰਗ ਦੇ ਵਿੱਚ। ਕਈ ਤੇਈ ਫਸਲਾਂ ਤੇ ਜਿਹੜੀ ਐਮਐਸਪੀ ਕਹਿੰਦੇ ਸੀ, ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਸੀ, ਤੇ ਕਹਿੰਦੇ ਕੋਈ ਸਹਿਮਤੀ ਨਹੀਂ ਬਣ ਰਹੀ, ਜਿਹੜੀ ਮੀਟਿੰਗਾਂ ਨੇ ਸਾਰੀਆਂ ਬੇਸਿੱਟਾ ਨਿਕਲੀਆਂ। ਸਤਿ ਸ਼੍ਰੀ ਅਕਾਲ ਜੀ।
ਨਵਜੀਤ ਸਿੰਘ ਜੀ, ਪਿੰਡ ਗੋਲਵਾੜ ਤੋਂ, ਤਰਨਤਾਰਨ ਜ਼ਿਲ੍ਹਾ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪਿੰਡ ਇਕਾਈ ਤੋਂ ਪ੍ਰਧਾਨ।
ਇਹਦੇ ਬਾਰੇ ਕੀ ਕਹੋਗੇ ਜਿਹੜੇ ਗੋਦੀ ਮੀਡੀਆ ਕਹਿੰਦਾ ਵੀ ਫੰਡਿੰਗ ਆਉਂਦੀ ਹੈ ਕੈਨੇਡਾ, ਜਿਹੜੇ ਕੈਨੇਡਾ ਅਮਰੀਕਾ ਤੋਂ ਕਿਸਾਨਾਂ ਨੂੰ ਵੀ ਅੱਡੇ ਅੱਡੀਆਂ ਲੱਖਾਂ ਲੱਖਾਂ ਦੀਆਂ ਟਰਾਲੀਆਂ ਤਿਆਰ ਕਰੀਆਂ ਵੀਆਂ ਨੇ, ਇਹ ਗੱਲ ਕਿੰਨੀ ਕੁ ਸੱਚ ਹੈ?
ਬਿਲਕੁਲ ਝੂਠ ਹੈ ਜੀ, ਇਹ ਇਹਨਾਂ ਦਾ ਵਹਿਮ ਆ, ਮੋਦੀ ਸਰਕਾਰ ਦਾ ਇਹ ਵਹਿਮ ਆ ਤੇ ਜਿਹੜਾ ਇਹਨਾਂ ਦਾ ਗੋਦੀ ਮੀਡੀਆ ਉਹਦਾ ਇਹ ਵਹਿਮ। ਅਸੀਂ ਆ ਜਿਹੜਾ ਵਾ ਪਿੰਡ ਇਕਾਈ ਤੋਂ ਜਿਹੜਾ ਫੰਡ ਕਰਕੇ ਦਸ ਦਸ ਰੁਪਈਏ ਜਿਹੜਾ ਸੌ ਸੌ ਰੁਪਈਆ ਜਿਹੜਾ ਇਕੱਠਾ ਕਰਕੇ ਆ ਤਿੰਨ ਤੋਂ ਚਾਰ ਲੱਖ ਰੁਪਈਆ ਜਿਹੜਾ ਸਾਡਾ ਖਰਚਾ ਲੱਗਾ ਤੇ ਇਹ ਟਰਾਲੀ ਜਿਹੜੀ ਤਿਆਰ ਕੀਤੀ ਗਈ ਆ, ਇਹਦੇ ਵਿੱਚ ਜਿਹੜਾ ਵਾ ਸੰਯੋਗ ਜਿਹੜਾ ਵਾ ਮਿਸਤਰੀ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਜਿਹਨੇ ਤਿਆਰ ਕੀਤੀ, ਤੇ ਇਹ ਸਪੈਸ਼ਲ ਜਿਹੜਾ ਅਸੀਂ ਧਰਨੇ ਵਾਸਤੇ ਬਣਾਈ ਹੈ।
ਇਹ ਹੁਣ ਤਿਆਰੀਆਂ ਪੂਰੀਆਂ ਨੇ ਜਿਹੜੇ ਉਰੇ ਮਤਲਬ ਦਿੱਲੀ ਜਾਣੀ ਹੈ ਹੁਣ ਇਹ ਟਰਾਲੀ ਰਹਿਣ ਵਾਸਤੇ ਉਰੇ ਨਾ ਵਿੱਚ ਪੈਣ ਵਾਸਤੇ ਪੂਰੀ ਤੁਸੀਂ ਵਧੀਆ ਬਣਾਇਆ ਹੋਇਆ, ਗੱਦੇ ਗੁੱਦੇ ਲਗਾਏ ਗਏ ਨੇ। ਹੁਣ ਫਿਰ ਤਿਆਰੀ ਆ ਪੂਰੀ ਦਿੱਲੀ ਜਾਣ ਦੀ?
ਤਿਆਰੀ ਆ ਜੀ, ਅਸੀਂ ਤੇ ਕਾਲ ਉਡੀਕਦੇ ਆ, ਤੇਰਾਂ ਤਰੀਕ ਦੇ ਇੱਥੇ ਬੈਠੇ ਆ। ਆਪਣੇ ਜਿਹੜੇ ਆ ਸਾਡੇ ਹੱਕਾਂ ਵਾਸਤੇ ਖੇਤੀ ਦੇ ਕਾਨੂੰਨ ਆ ਜਿਹੜੇ ਐਮ ਐਸ ਪੀ ਤੇ ਜਿਹੜਾ ਗਰੰਟੀ ਕਾਨੂੰਨ ਆ ਉਹ ਬਣਨਾ ਚਾਹੀਦਾ ਵਾ, ਸਰਕਾਰ ਨੂੰ ਬਣਾਉਣਾ ਵੀ ਚਾਹੀਦਾ ਵਾ। ਸਰਕਾਰ ਮੁੱਕਰ ਗਈ ਆ, ਅੱਗੇ ਤੇਰਾਂ ਮਹੀਨੇ ਅਸੀਂ ਲੜ ਚੁੱਕੇ ਆ ਤੇ ਹੁਣ ਵੀ ਅਸੀਂ ਜਿਹੜਾ ਸ਼ਾਂਤਮਈ ਬੈਠੇ ਆ, ਤੇਰਾਂ ਤਰੀਕ ਦੇ ਬੈਠੇ ਆ ਤੇ ਅਗਾੜੀ ਅਸੀਂ ਜਿੱਦਾਂ ਵੀ ਉਹ ਸੂਬੇ ਦੀ ਕਾਲ ਹੋਊਗੀ ਉੱਤੇ ਜਿਹੜਾ ਵਾ।
ਕਾਲ ਤਾਂ ਹੁਣ ਕਹਿ ਰਹੇ ਨੇ, ਨਿਊਜ਼ ਵਿੱਚ ਆ ਰਿਹਾ ਵੀ ਜਿਹੜੀ ਇੱਕੀ ਤਰੀਕ ਹੈ, ਇੱਕੀ ਫਰਵਰੀ ਨੂੰ ਗਿਆਰਾਂ ਵਜੇ ਕੂਚ ਕਰਨਾ, ਵੀ ਜੇ ਸਹਿਮਤੀ ਨਹੀਂ ਬਣਦੀ, ਮੀਟਿੰਗਾਂ ਤਾਂ ਸਾਰੀਆਂ ਹੋ ਗਈਆਂ, ਹੁਣ ਕੋਈ ਦੁਬਾਰਾ ਮੀਟਿੰਗ ਹੈ ਸਰਕਾਰ ਨਾਲ ਗੱਲਬਾਤ ਦੁਬਾਰੇ ਤੋਂ?
ਜੀ ਅਜੇ ਕੋਈ ਮੈਸੇਜ ਨਹੀਂ ਆਇਆ, ਜਦੋਂ ਮੈਸੇਜ ਜੀ ਆਊਗਾ ਚਲੋ ਉਹ ਵੀ ਗੱਲਬਾਤ ਕਰਾਂਗੇ। ਅੱਗੇ ਵੀ ਕਰਦੇ ਰਹੇ ਸਾਡੇ ਆਗੂ ਤੇ ਹੁਣ ਵੀ ਤਿਆਰ ਆ ਕਰਨ ਨੂੰ, ਪਰ ਜੇ ਸਰਕਾਰ ਭੱਜਦੀ ਆ ਤੇ ਫਿਰ ਉਹਦਾ ਹੱਲ ਇਹ ਆ ਭਾਵੇਂ ਸਾਨੂੰ ਸ਼ਹੀਦੀਆਂ ਪਾਉਣੀਆਂ ਪੈਣ, ਅਸੀਂ ਜਿਹੜੇ ਹੱਕ ਆਪਣੇ ਲੈ ਕੇ ਜਾਵਾਂਗੇ।
ਇਹ ਕਹਿੰਦੇ ਸ਼ਾਂਤਮਈ ਢੰਗ ਨਾਲ ਜਾਣਾ, ਕਿਸਾਨ ਆਗੂ ਕਹਿ ਰਹੇ ਨੇ ਡੱਲੇਵਾਲ ਸਾਹਿਬ ਤੇ ਸਰਬਜੀਤ ਪੰਧੇਰ ਕਹਿੰਦੇ ਵੀ ਸ਼ਾਂਤਮਈ ਢੰਗ ਨਾਲ ਅਸੀਂ ਦਿੱਲੀ ਜਾਣਾ, ਜੇ ਮੰਗਾਂ ਨਹੀਂ ਮੰਨਦੇ ਵੀ ਉਹ ਤਾਂ ਸਾਡਾ ਫੈਸਲਾ ਅਟੱਲ ਹੈ ਨਾ ਵੀ ਅਸੀਂ ਤਾਂ ਦਿੱਲੀ ਕੂਚ ਕਰਨਾ ਹੈ। ਸ਼ੰਭੂ ਤੇ ਰੁਕਣ ਦਾ ਸਾਡਾ ਕੋਈ ਪਲਾਨ ਨਹੀਂ ਸੀਗਾ ਵੀ ਦਿੱਲੀ ਹੋ ਜਾਣਾ, ਵੀ ਇਹ ਸਹਿਮਤੀ ਨਹੀਂ ਹੁੰਦੀ। ਮੀਟਿੰਗਾਂ ਵਿੱਚੋਂ ਹੋਈਆਂ ਨੇ, ਕਈ ਦਿਨ ਇੱਥੇ ਰੁਕਣਾ ਪੈ ਰਿਹਾ, ਮੀਟਿੰਗਾਂ ਕਰਕੇ ਸਰਕਾਰ ਨਾਲ ਗੱਲਬਾਤ ਹੋਈ ਹੈ। ਫਿਰ ਹੁਣ ਦਿੱਲੀ ਫਿਰ ਦਿੱਲੀ ਜਾਣ ਦੀ ਤਿਆਰੀ ਹੈ ਪੂਰੀ?
ਹਾਂਜੀ ਹਾਂਜੀ ਬਿਲਕੁਲ ਤਿਆਰੀ ਆ, ਕਿਉਂਕਿ ਇਹ ਸਰਕਾਰਾਂ ਭੱਜ ਰਹੀਆਂ, ਅਸੀਂ ਤੇ ਸ਼ਾਂਤਮਈ ਬੈਠੇ ਆ, ਲੰਗਰ ਚੱਲਣ ਦਾ ਸ਼ਾਂਤਮਈ ਬੈਠੇ ਆ, ਕੋਈ ਸਾਨੂੰ ਇੱਥੇ ਦਿੱਕਤ ਨਹੀਂ ਗੀ। ਬਹੁਤ ਸਹਿਯੋਗ ਜਿਹੜਾ ਮਿਲਣ ਦਿਆ ਵਾ, ਸੰਗਤ ਦਾ ਬਹੁਤ ਸਹਿਯੋਗ ਆ। ਤੇ ਬਾਕੀ ਜਿਹੜਾ ਵਾ ਇਹ ਵਹਿਮ ਜਿਹੜਾ ਸਰਕਾਰ ਦਾ, ਇਹਨੂੰ ਭੁਲੇਖਾ ਕੱਢਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਅਸੀਂ ਸਰਕਾਰ ਨੂੰ ਵੋਟਾਂ ਦੇ ਕੇ ਬਣਾਇਆ। ਜਿਹੜਾ ਮੋਦੀ ਸਰਕਾਰ ਆ, ਜਿਹੜੀ ਮੋਦੀ ਪ੍ਰਧਾਨ ਮੰਤਰੀ ਆ, ਉਹ ਵਾਅਦੇ ਕਰਕੇ ਤੇ ਹੁਣ ਮੁੱਕਰਿਆ ਵਾ। ਇਸ ਕਰਕੇ ਜਿਹੜਾ ਆਂਹਦੇ ਹੁੰਦੇ ਆ ਰਾਜਾ ਰਾਜਾ ਤੇ ਜਦੋਂ ਰਾਜਾ ਜਿਹੜਾ ਉਹ ਬੇਈਮਾਨ ਹੋ ਜਾਊਗਾ ਤੇ ਪਰਜਾ ਦਾ ਫਿਰ ਕੀ ਹਾਲ ਹੋਣਾ। ਹੁਣ।
ਇਹ ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਨਾ ਪੱਖੇ ਵੀ ਲੱਗੇ ਹੋਏ ਨੇ, ਕਿਉਂਕਿ ਗਰਮੀ ਆ ਰਹੀ ਹੈ, ਗਰਮੀ ਦਾ ਅੱਗੇ ਮੌਸਮ ਆ ਰਿਹਾ, ਵੀ ਪੱਖੇ ਵੀ ਲਗਾਏ ਗਏ ਨੇ ਵੀ ਜਿਹੜੇ ਕਿਸਾਨ ਨੇ ਜਿਹੜੇ ਟਰਾਲੀ ਵਿੱਚ ਰਹਿਣਗੇ ਤੰਗ ਨਾ ਹੋਣ। ਤੁਸੀਂ ਹਾਂ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ, ਜਿਹੜਾ ਹੁਣ ਮੀਟਿੰਗਾਂ ਹੋਈਆਂ ਨੇ, ਹੁਣ ਦਿੱਲੀ ਜਾਣ ਦੀ ਤਿਆਰੀ ਹੈ, ਇੱਕੀ ਤਰੀਕ ਨੂੰ ਕਾਲ ਦਿੱਤੀ ਹੈ ਗਿਆਰਾਂ ਵਜੇ?
ਸਾਡੇ ਆਗੂਆਂ ਨੇ ਮੀਟਿੰਗਾਂ ਚੱਲਣ ਡੀਆਂ ਉੱਪਰ। ਹੁਣ ਮੰਤਰੀਆਂ ਦੀ ਅੱਜ ਮੀਟਿੰਗ ਆ ਉਹਨਾਂ ਦੇ ਨਾਲ, ਇਹਦੇ ਇਹਦੇ ਨਾਲ ਮੋਦੀ ਸਰਕਾਰ ਨਾਲ, ਉਹਦਾ ਕੀ ਸਿੱਟਾ ਨਿਕਲਦਾ ਵਾ। ਸਾਡੀਆਂ ਫੁੱਲ ਜਿਹੜੀਆਂ ਤਿਆਰੀਆਂ ਵਾ, ਕੱਲ੍ਹ ਸਾਨੂੰ ਜੋ ਵੀ ਸਾਡੇ ਆਗੂਆਂ ਨੇ ਹੁਕਮ ਦਿੱਤੇ ਅੱਗੇ ਜਾਣ ਦੇ, ਬਿਲਕੁਲ ਫੁੱਲ ਜਿਹੜੀਆਂ ਤਿਆਰੀਆਂ ਜੀ ਸਾਡੀਆਂ, ਬਿਲਕੁਲ ਜਿਹੜੇ ਨਾਕੇ ਤੋੜ ਕੇ ਇਹ ਦਿੱਲੀ ਕੂਚ ਦੀ ਤਿਆਰੀ ਹੈ ਫੁੱਲ। ਕਿਉਂਕਿ ਹੁਣ ਵੀ ਸਾਡੇ ਜਿਹੜੇ ਆ ਕਿਸਾਨ ਆ ਡੇਢ ਸੌ ਪਲੱਸ ਜਿਹੜੇ ਆ ਉਹ ਜ਼ਖਮੀ ਕੀਤੇ ਸਰਕਾਰਾਂ ਨੇ। ਸ਼ਾਂਤਮਈ ਅਸੀਂ ਬੈਠੇ ਹਾਂ, ਇਹਨਾਂ ਨੇ ਅੱਥਰੂ ਗੋਲੇ ਸੁੱਟੇ ਆ, ਕੁਝ ਅਸਲੀ ਗੋਲੀਆਂ ਵੀ ਚਲਾਈਆਂ ਵਾ, ਰਬੜ ਦੀਆਂ ਵੀ ਚਲਾਈਆਂ ਵਾ। ਕਈ ਸਾਡੇ ਕਿਸਾਨਾਂ ਦੀਆਂ, ਨੌਜਵਾਨਾਂ ਦੀਆਂ ਅੱਖਾਂ ਵੀ ਚਲ ਗਈਆਂ ਵਾ, ਸੱਟਾਂ ਵੀ ਲੱਗੀਆਂ ਵਾ। ਡੇਢ ਸੌ ਪਲੱਸ ਜਿਹੜੇ ਸਾਡੇ ਇਹਨਾਂ ਸਰਕਾਰ ਨੇ ਸ਼ਾਂਤਮਈ ਦੇ ਜਿਹੜੇ ਧਰਨੇ ਤੇ ਬੈਠੇ ਸੀ ਆਪਣਾ ਹੱਕ ਲੈਣ ਵਾਸਤੇ, ਉਹਨਾਂ ਦੇ ਮਤਲਬ ਜਿਹੜੇ ਜਿਹੜੇ ਇਹਨਾਂ ਹੱਥਿਆਂ ਦੇ ਉੱਤੇ ਜਿਹੜੇ ਇਹਨਾਂ ਨੇ ਗੋਲੀਬਾਰੀ ਕੀਤੀ।
ਮਤਲਬ ਮੇਨ ਮੰਗ ਕਿਹੜੀ ਹੈ ਵੀ ਜਿਹਦੇ ਕਰਕੇ ਕਿਸਾਨ ਡਟੇ ਹੋਏ ਨੇ ਉਰੇ, ਸਾਰੇ ਇਕੱਠੇ ਹੋਏ ਨੇ, ਧਰਨਾ ਲਗਾ ਰਹੇ ਨੇ ਸਰਕਾਰ ਵਿਰੁੱਧ, ਮੇਨ ਮੰਗ ਕਿਹੜੇ ਕੀ ਹੈ ਤੁਹਾਡੀ?
ਮੇਨ ਮੰਗ ਤੇ ਸਾਡੀ ਐਮ ਐਸ ਪੀ ਤੇ ਸਾਡੀਆਂ ਜਿਹੜੀਆਂ ਫਸਲਾਂ ਦਾ ਗਰੰਟੀ ਕਾਨੂੰਨ ਦੇਵੇ ਤੇ ਆਪਣੀ ਸਵਾਮੀਨਾਥਨ ਦੀ ਜਿਹੜੀ ਆ ਰਿਪੋਰਟ ਆ ਤੇ ਇੱਕ ਜਿਹੜਾ ਮਜ਼ਦੂਰ ਆ ਉਹਨਾਂ ਨੂੰ ਜਿਹੜਾ ਵਾ ਮਤਲਬ ਜਿਹੜਾ ਰੁਜ਼ਗਾਰ ਦਿੱਤਾ ਜਾਵੇ। ਇੱਕ ਲਖੀਮਪੁਰ ਖੀਰੀ ਦੇ ਜਿਹੜਾ ਇਹਨਾਂ ਸਰਕਾਰਾਂ ਨੇ ਜਿਹੜੇ ਆ ਸਾਡੇ ਕਿਸਾਨ, ਸਾਡੇ ਪੱਤਰਕਾਰ ਵੀਰ ਵੀ ਇਹਨਾਂ ਨੇ ਜਿਹੜੇ ਆ ਮਤਲਬ ਜਿਹੜੀਆਂ ਆਪਣੀਆਂ ਗੱਡੀਆਂ ਚਾੜ੍ਹ ਕੇ ਸ਼ਹੀਦ ਕੀਤੇ ਆ।
ਇਹ ਤਾਂ ਜਿਹੜੀ ਜਿਹੜੀ ਸਹਿਮਤੀ ਹੋਈ ਹੈ ਨਾ, ਪਰ ਤਾਂ ਹੋ ਗਈ ਵੀ ਹੈ ਨਾ, ਜਿਹੜੇ ਵੀਹ ਸੌ ਵੀਹ ਦੇ ਵਿੱਚ ਲਖੀਮਪੁਰ ਖੀਰੀ ਦੇ ਦੁਰਘਟਨਾ ਵਾਲਾ ਤੇ ਵੀ ਮੰਨ ਗਏ, ਤੇ ਜਿਹੜੇ ਪਰਚੇ ਸੀ ਉਹ ਵੀ ਰੱਦ ਕਰਨ ਨੂੰ ਮੰਨ ਗਏ, ਕਰਜ਼ਾ ਮਾਫੀ ਤੇ ਮੰਨ ਗਏ, ਤੇ ਐਮਐਸਪੀ ਤੇ ਸਵਾਮੀਨਾਥਨ ਦੀ ਜਿਹੜਾ ਅੜਿਆ ਹੋਇਆ ਕੰਡਾ, ਇਹਦੇ ਪਰ ਨਹੀਂ ਸਹਿਮਤੀ ਹੋ ਰਹੀ ਹੈ ਨਾ।
ਹਾਂ, ਇਹਦੇ ਬਾਰੇ ਸਹਿਮਤੀ ਨਹੀਂ ਰਹੀ ਹੋਣਾ, ਕਿਉਂਕਿ ਐਮਐਸਪੀ ਆ ਜਿਹੜੀ ਆ ਇਹ ਬਹੁਤ ਵੱਡੀ ਸਾਡੀ ਮੰਗ ਆ, ਬੜੇ ਚਿਰ ਦੀ ਮੰਗ। ਪਿਛਲੀ ਵਾਰਾਂ ਵੀ ਇਹਨੇ ਜਿਹੜਾ ਮੋਦੀ ਨੇ ਵੀ ਸਾਨੂੰ ਜਿਹੜਾ ਰਬੜ ਦੇ ਸ਼ੋਸ਼ੇ ਦੇ ਕੇ ਇਹਨੇ ਵਾਪਸ ਮੋੜਤਾ ਸੀ, ਪਰ ਐਰਕੀ ਨਹੀਂ ਮੋੜਨ ਵਾਲੇ। ਐਰਕੀ ਜਿਹੜੇ ਆ ਅਸੀਂ ਜਿਹੜੇ ਆ ਫੁੱਲ ਫੁੱਲ ਘਰੋਂ ਤਿਆਰੀਆਂ ਕਰਕੇ ਆਏ ਆ ਤੇ ਇਹ ਸ਼ਹੀਦੀਆਂ ਪਾਉਣੀਆਂ ਪੈਣਗੀਆਂ।
ਕ੍ਰਿਸ਼ੀ ਮੰਤਰੀ ਕੁਝ ਕਹਿ ਰਹੇ ਨੇ ਜਿਹੜੇ ਸਰਕਾਰ ਕੇਂਦਰ ਦੇ ਵੀ ਜਿਹੜੀ ਇਹ ਸਹਿਮਤ ਅਸੀਂ ਵੀ ਕਿਵੇਂ ਦੇ ਦੇ ਐਮਐਸਪੀ, ਜਿਹੜੀ ਇਹ ਫਸਲ ਦੀ ਜਿਹੜੀ ਪੈਦਾਵਾਰ ਹੁੰਦੀ ਹੈ punjab ਦੇ ਵਿੱਚ ਘੱਟ ਹੁੰਦੀ ਹੈ, ਵੀ ਅਸੀਂ ਤਾਂ ਨਹੀਂ ਦੇ ਸਕਦੇ, ਬਾਹਰੋਂ ਮੰਗਾਉਣੀਆਂ ਪੈਂਦੀਆਂ ਫਸਲਾਂ, ਫਿਰ ਬਾਹਰੋਂ ਕਿਉਂ ਮੰਗਾਉਂਦੇ ਨੇ ਜਦੋਂ ਆਪਣੇ ਖਰੀਦ ਸਕਦੇ ਆ ਐਮਐਸਪੀ ਤੇ, ਬਾਹਰੋਂ ਵੀ ਮੰਗਾਉਂਦੇ ਨੇ, ਆਸਟ੍ਰੇਲੀਆ ਕੈਨੇਡਾ ਤੋਂ ਫਸਲਾਂ ਆਉਂਦੀਆਂ ਨੇ।
ਨਹੀਂ, ਇਹੋ ਤੇ ਸਰਕਾਰਾਂ ਦੀਆਂ ਚਾਲਾਂ ਵਾ ਵੀ ਸਭ ਕੁਝ ਹੀ ਜਿਹੜਾ punjab ਦਾ ਵਾ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਜਿਹੜਾ ਕਰਨਾ ਚਾਹੁੰਦੀ ਆ। ਸਾਡੇ ਨਾਲ ਸਾਡੇ ਇਹਨਾਂ ਨੇ ਹਵਾਈ ਜਹਾਜ਼ ਦੇ ਦਿੱਤੇ ਆ, ਸਾਡੀਆਂ ਰੇ ਮਤਲਬ ਜਿਹੜੀਆਂ punjab ਦੀਆਂ ਰੇਲ ਗੱਡੀਆਂ ਵਾ ਉਹ ਵੇਚਤੀਆਂ ਕਾਰਪੋਰੇਟ ਘਰਾਣਿਆਂ ਨੂੰ, ਆਪਣੇ ਅੰਬਾਨੀ ਅਡਾਨੀਆਂ ਨੂੰ। ਅੰਬਾਨੀ ਅਡਾਨੀਆਂ ਦੇ ਸਿਰ ਤੇ ਜਿਹੜੀ ਆ ਸਰਕਾਰ ਚੱਲਣ ਡਈ, ਮੋਦੀ ਨੂੰ ਤੇ ਇੱਕ ਪਿੱਠੂ ਬਣਾਇਆ ਉਹਨਾਂ ਨੇ। ਇਹ ਸਭ ਕੁਝ ਹੀ ਇਹਨਾਂ ਦੇ ਹਵਾਲੇ ਕਰਕੇ ਮਤਲਬ ਜਿਹੜਾ ਕਰਨਾ ਚਾਹੁੰਦਾ, ਜੋ ਕਿ punjab ਦੀ ਸਾਡੇ ਪੁਰਖਿਆਂ ਨੇ, ਬੰਦਾ ਸਿੰਘ ਬਹਾਦਰ ਨੇ ਆਪਣੇ ਕਾਲਜੇ, ਆਪਣਾ ਕਾਲਜਾ ਮਤਲਬ ਬੱਚੇ ਦਾ ਜਿਹੜਾ ਮੂੰਹ 'ਚ ਪਵਾ ਕੇ ਸਾਨੂੰ ਇਹ ਜਿਹੜੀਆਂ ਜ਼ਮੀਨਾਂ ਦਿੱਤੀਆਂ ਵਾ, ਤੇ ਇਹ ਅਸੀਂ ਕਿਸੇ ਵੀ ਕੀਮਤ ਤੇ ਜੋ ਮਰਜ਼ੀ ਮੋਦੀ ਕਰਦੇ ਅਸੀਂ ਖੋਹਣ ਨਹੀਂ ਦਿੱਤੀਆਂ ਜਾਂ ਜਾਣਗੀਆਂ, ਸ਼ਹੀਦੀ ਦੇਣੀਆਂ ਪੈਣਗੀਆਂ, ਅਸੀਂ ਕਰਾਂਗੇ।
ਕਿਵੇਂ ਦੇਖਦੇ ਹੋ ਜਿਹੜੀ ਐਮਐਸਪੀ ਦੇ ਰਹੇ ਨੇ ਸਰਕਾਰ? ਬਾਬਾ ਜੀ ਕਰੋਗੇ ਗੱਲਬਾਤ ਜੀ? ਹਾਂਜੀ, ਤੂੰ ਹੁਣ
ਹਾਂਜੀ।
ਹਾਂਜੀ, ਮਤਲਬ ਜਿਹੜੀ ਐਮਐਸਪੀ ਕਹਿੰਦੇ ਨੇ ਕਿਉਂ ਸਰਕਾਰ ਨਹੀਂ ਦੇ ਰਹੀ, ਵੀ ਕਹਿੰਦੇ ਨੇ ਵੀ ਇਹਦੇ ਨਾਲ ਮਹਿੰਗਾਈ ਵੱਧ ਸਕਦੀ ਹੈ ਹੋਰ?
ਨਹੀਂ ਜੀ, ਐਮਐਸਪੀ ਨਾਲ ਕੋਈ ਮਹਿੰਗਾਈ ਨਹੀਂ ਵੱਧ ਸਕਦੀ, ਕਿਉਂਕਿ ਐਮਐਸਪੀ ਇੱਕ ਇਹੋ ਜਿਹੀ ਚੀਜ਼ ਆ, ਇਹਦੇ ਨਾਲ ਕਾਲਾ ਬਾਜ਼ਾਰੀ ਰੁਕਦੀ ਹੈ। ਜੇ ਅੱਜ ਤੁਸੀਂ ਵੇਖਿਆ ਜਾਵੇ, ਇੱਕ ਕਣਕ ਤੇ ਕੁਝ ਪਰਸੈਂਟ ਐਮਐਸਪੀ ਮਿਲਦੀ ਆ, ਅੱਜ ਉਹਦਾ ਰੇਟ ਕਣਕ ਦਾ ਬਾਈ ਸੌ ਰੁਪਈਆ ਵਾ ਤੇ ਆਟਾ ਵੱਧ ਤੋਂ ਵੱਧ ਤੀਹ ਰੁਪਈਏ ਆ।
ਜੇ ਉਹ ਤੋਂ ਬਾਅਦ ਵੇਖਿਆ ਜਾਵੇ ਐਮਐਸਪੀ ਦਾ ਵੀ ਅੱਜ ਜਿਹੜਾ ਗੰਢਾ ਵਾ, ਗੰਢਾ ਦੋ ਰੁਪਈਏ ਵਿਕਦਾ ਵਾ ਤੇ ਕਾਲਿਆ ਬਾਜ਼ਾਰੀ ਵਿੱਚ ਉਹਦਾ ਅੱਜ ਸੌ ਰੁਪਈਏ ਵਾ। ਕਿਸਾਨ ਕੋਲ ਦੋ ਰੁਪਈਏ ਖਰੀਦ ਕੇ ਉਹਨੂੰ ਸੌ ਰੁਪਈਏ ਵੇਚਿਆ ਜਾਂਦਾ ਵਾ। ਜੇ ਉਹ ਤੇ ਐਮਐਸਪੀ ਬਣ ਗਈ ਤੇ ਕਾਲਾ ਬਾਜ਼ਾਰੀ ਰੁਕੂਗੀ, ਵਧੂਗੀ ਨਹੀਂ ਐਮਐਸਪੀ। ਨਾ ਕਿ ਉਹਦਾ ਮਹਿੰਗਾਈ ਤੇ ਕੋਈ ਫਰਕ ਪੈਂਦਾ ਵਾ, ਉਹਦਾ ਮਹਿੰਗਾਈ ਵੀ ਕੰਟਰੋਲ ਰਹੂਗੀ ਤੇ ਕਾਲਾ ਬਾਜ਼ਾਰੀ ਵੀ ਰੁਕੂਗੀ।
ਤੇ ਜੇ ਸਰਕਾਰ ਨੇ ਇੱਕ ਸਹਿਮਤੀ ਮੰਨੀ ਹੈ, ਸਹਿਮਤੀ ਹੋਈ ਇੱਕ ਵੀ ਜਿਹੜੇ ਦਾਲਾਂ ਹੈ ਨਾ, ਦਾਲਾਂ ਤੇ ਦਾਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਆ ਸਰਕਾਰ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਉਹ ਕਹਿੰਦੇ ਸੀ ਪਰ ਉਹ ਤੋਂ ਹੀ ਭੱਜਦੇ ਜਾਪਦੇ ਆ, ਕਿਉਂਕਿ ਅੱਜ ਮੰਤਰਾਲਿਆਂ ਦੀ ਨੇ ਮੀਟਿੰਗ ਅੱਜ ਫੇਰ ਆ, ਜੋ ਆਗੂਆਂ ਵੱਲੋਂ ਨਿਕਲ ਕੇ ਆਇਆ ਸੀ ਕੁਝ ਪਰਸੈਂਟ ਨਾਲ ਸਹਿਮਤੀ ਦਿੱਤੀ ਸੀ, ਪਰ ਰਾਤ ਦੀ ਉਸ ਗੱਲ ਤੋਂ ਫਿਰ ਭੱਜਦੇ ਆ।
ਕਿੰਨੇ ਫਸਲਾਂ ਤੇ ਐਮਐਸਪੀ ਜਾਣੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਤੇ ਟੋਟਲ ਫਸਲਾਂ ਤੇ ਕਰਦੇ ਪਏ ਆ।
ਕਈ ਫਸਲਾਂ ਤੇ ਕਹਿੰਦੇ ਨੇ।
ਹਾਂ, ਤੇ ਫਸਲਾਂ ਤੇ ਐਮਐਸਪੀ ਲਾਗੂ ਹੋਵੇ।
ਵੈਸੇ ਜਿਹੜੀ ਆ ਜਿਹੜੇ ਪਹਿਲਾਂ ਐਮਐਸਪੀ ਸੀਗੀ ਕਣਕ ਤੇ, ਝੋਨੇ ਤੇ, ਗੰਨੇ ਤੇ, ਇਹ ਵੀ ਟੁੱਟ ਰਹੀ ਹੈ ਨਾ, ਤਾਂ ਵੀ ਕੁਛ ਜਿਹੜਾ ਮੋਰਚਾ ਲੱਗਿਆ ਇਹ ਇਹਦੇ ਪਰ ਤੋੜ ਰਹੇ ਨੇ ਐਮਐਸਪੀ, ਇਹ ਵੀ ਸੁਣੀ ਗੱਲ।
ਇਹ ਤੇ ਇਹ ਗੱਲ ਕਹਿ ਰਹੇ ਅੱਜ ਜੋ ਆ ਰਿਹਾ ਉੱਥੋਂ ਨਿਕਲ ਕੇ ਵੀ ਅਸੀਂ ਪਹਿਲਾਂ ਕੁਝ ਕੰਪਨੀਆਂ ਨਾਲ ਧਰਨੇ ਦਾ ਤਾਲਮੇਲ ਕਰਕੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਂਦੇ ਆ ਪੰਜ ਸਾਲਾਂ ਵਾਸਤੇ। ਜੇ ਉਹ ਕੰਪਨੀਆਂ ਚਾਹਣਗੇ ਤੇ ਗਾਂਹ ਐਮਐਸਪੀ ਦੇਣਗੇ ਤੇ ਨਹੀਂ ਤੇ ਨਹੀਂ, ਪਰ ਸਰਕਾਰ ਵੱਲੋਂ ਕੁਛ ਨਹੀਂ।
ਹੋਰ ਫਿਰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀਆਂ ਸਰਕਾਰਾਂ ਆਪਣੇ ਕਾਰਪੋਰੇਟ ਕਾਰਪੋਰੇਟ ਘਰਾਣੇ ਨੇ ਨਾ ਵੀ ਇਹ ਫਸਲਾਂ ਆਪਣੇ ਕੋਲ ਖੋਹਣੀਆਂ ਚਾਹੁੰਦੇ ਨੇ, ਵੀ ਹੁਣ ਜਿਹੜਾ ਇੱਦਾਂ ਐਮਐਸਪੀ ਤੋੜ ਰਹੇ ਨੇ ਸਾਰੀਆਂ ਫਸਲਾਂ ਤੇ, ਜਿਹੜੇ ਝੋਨੇ ਤੇ ਵੀ ਹੈਗੀ ਸੀ ਪਹਿਲਾਂ, ਕਣਕ ਤੇ ਵੀ ਤੋੜ ਰਹੇ ਨੇ ਐਮਐਸਪੀ ਭੰਗ ਕਰ।
ਹਾਂਜੀ ਹਾਂਜੀ, ਕਿਉਂਕਿ ਐਮਐਸਪੀ ਜਿਹੜਾ ਵਾ ਸਾਨੂੰ ਹੁਣ ਜਦੋਂ ਸਾਡਾ ਬਾਸਮਤੀ ਏਰੀਆ ਤਰਨ ਤਾਰਨ, ਅਸੀਂ ਬਾਸਮਤੀ ਲਾਉਂਦੇ ਆ ਤੇ ਜਦੋਂ ਕਿਸਾਨ ਦੇ ਜਾਂਦੀ ਆ ਖਾਤੇ 'ਚੋਂ, ਉਦੋਂ ਉਹਦਾ ਰੇਟ ਜਿਹੜਾ ਵਾ, ਜਦੋਂ ਪੈਦਾਵਾਰ ਵੱਧ ਹੋ ਜਾਂਦੀ ਆ ਉਹ ਪੱਚੀ ਸੌ ਆ ਜਾਂਦਾ, ਦੋ ਹਜ਼ਾਰ ਆ ਜਾਂਦਾ। ਜਦੋਂ ਜਦੋਂ ਉਹਦੀ ਪੈਦਾਵਾਰ ਘੱਟ ਹੁੰਦੀ ਆ ਤੇ ਉਹਦਾ ਪੰਜ ਹਜ਼ਾਰ ਤੇ ਚੱਲ ਜਾਂਦਾ, ਪੰਤਾਲੀ ਸੌ ਤੇ ਚਾਰ ਹਜ਼ਾਰ ਤੇ ਚੱਲ ਜਾਂਦਾ। ਤੇ ਜਦੋਂ ਵਪਾਰੀ ਕੋਲ ਚੱਲ ਜਾਂਦਾ ਵਾ ਤਾਂ ਉਹ ਦੁੱਗਣਾ ਤਿੱਗਣਾ ਹੋ ਜਾਂਦਾ ਵਾ। ਇਸ ਕਰਕੇ ਜਿਹੜਾ ਵਾ ਉਹ ਉਹ ਸਰਕਾਰ ਨੂੰ ਆਨੇ ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ। ਇਹੋ ਹਾਲ ਜੀ ਦੂਜੀਆਂ ਦਾ ਸਬਜ਼ੀਆਂ ਦਾ ਵਾ।
ਮਤਲਬ ਮੈਂ ਐਮਐਸਪੀ ਕਈਆਂ ਨੂੰ ਸਮਝ ਨਹੀਂ ਆਉਂਦੀ, ਇਹਦੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸ ਸਕਦੇ ਹੋ ਤੁਸੀਂ ਕਿਸਾਨ- ਆਪਣੇ ਸਾਡੇ ਦਰਸ਼ਕਾਂ ਨੂੰ ਜਿਹੜੇ ਇਹਦੇ ਬਾਰੇ ਨਹੀਂ ਜਾਣਦੇ?
ਇਹੋ ਦੱਸ ਸਕਦੇ ਆ ਵੀ ਜਦੋਂ ਸਾਨੂੰ ਜਿੱਦਾਂ ਟਮਾਟਰ ਲਾ ਲਓ, ਟਮਾਟਰ ਆ ਸਾਡਾ, ਉਹ ਟਮਾਟਰ ਜਿਹੜਾ ਵਾ ਇੱਕ ਕਿਸਾਨ ਦੇ ਪੈਲੀ 'ਚ ਆ, ਉਦੋਂ ਉਹਦਾ ਰੇਟ ਚਾਲੀ ਰੁਪਈਏ ਹੁੰਦਾ। ਜਦੋਂ ਉਹ ਖੇਤ ਦੇ ਵਿੱਚੋਂ ਮੰਡੀ ਲੈ ਕੇ ਜਾਂਦਾ ਤੇ ਉਹਦਾ ਉਹਦਾ ਉੱਥੇ ਜਾ ਕੇ ਵਪਾਰੀਆਂ ਕੋਲ ਰੇਟ ਜਿਹੜਾ ਵਾ ਦਸ ਰੁਪਈਏ ਲੱਗਦਾ, ਪੰਜ ਰੁਪਈਏ ਲੱਗਦਾ। ਤੇ ਜਦੋਂ ਆਪਣੇ ਘਰਾਂ 'ਚ ਜਾਂਦਾ, ਸ਼ਹਿਰੀ ਵਰਗ 'ਚ ਲਾ ਲਓ ਜਾਂ ਪਿੰਡ ਵਰਗ 'ਚ ਲਾ ਲਓ, ਜਦੋਂ ਆਪਾਂ ਜਿੱਥੇ ਜਿੱਥੇ ਖਾਣਾ ਵਾ, ਜਿਹੜੇ ਪਰਿਵਾਰ ਨੇ ਖਾਣਾ, ਉਹਨੂੰ ਪੰਜਾਹ ਰੁਪਈਏ ਮਿਲਦਾ। ਇਸ ਕਰਕੇ ਸਾਰਿਆਂ ਦੀ ਲੜਾਈ ਆ ਜੀ, ਇਕੱਠੀ ਲੜਾਈ ਆ। ਇਸ ਕਰਕੇ ਉਹ ਉਹ ਲੜਾਈ ਜਿਹੜੀ ਅਸੀਂ ਲੜਨ ਡਏ ਆ। ਤੇ ਇੱਕ ਹੋਰ ਵੀ ਗੱਲ ਜਿਹੜੀ ਆ, ਖੱਟਰ ਸਰਕਾਰ ਕਹਿਣ ਡਈ, ਬਿਆਨ ਦੇਣ ਡਈ ਆ ਵੀ ਇਹ ਇਹ ਰੇਲਾਂ ਤੇ ਆ ਜਾ ਕਰਨ, ਟਰਾਲੀਆਂ ਕਿਉਂ ਲੈ ਕੇ ਆਉਂਦੇ ਆ।
ਕਿ ਇੰਨਾ ਡਰ ਉਹਨੂੰ ਪਿਆ ਵਾ ਵੀ ਇਹ ਪਤਾ ਨਹੀਂ, ਉਹ ਇੱਥੋਂ ਤੱਕ ਵੀ ਕਹਿੰਦਾ ਵਾ ਸਾਨੂੰ ਪਿੰਡੋਂ ਹੁਣ ਇੱਥੋਂ ਤੇ ਨੈਟ ਇਹਨਾਂ ਬੰਦ ਕੀਤਾ ਸਾਰਾ, ਅਸੀਂ ਵੇਖ ਨਹੀਂ ਸਕਦੇ ਕੋਈ ਵੀ ਖਬਰ ਵੀ ਕੀ ਚਲਾਉਂਦਾ ਆ ਇਹ, ਕੀ ਕੁਝ ਥੋਪਣ ਦਾ ਸਾਡੇ ਤੇ। ਅਸੀਂ ਪਰਿਵਾਰ ਛੱਡ ਕੇ ਆਏ ਆ ਤੇ ਇਹ ਵੀ ਸਰਕਾਰ ਨੂੰ ਕਹਿੰਦੇ ਆ ਵੀ ਸਾਡੀਆਂ ਟਰਾਲੀਆਂ ਚੈੱਕ ਕਰ ਲਓ। ਆਹ ਝੰਡੇ ਦੇ ਡੰਡੇ ਲੈ ਕੇ ਬੈਠੇ ਆ, ਨਾ ਕਿ ਅਸੀਂ ਆਹ ਜਿਹੜੀਆਂ ਤੁਸੀਂ ਗੋਲੀਆਂ ਸਿੱਧੀਆਂ ਮਾਰਨ ਦੇ ਜੇ ਪਿੱਤਲ ਦੀਆਂ, ਪਿੱਤਲ ਦੀਆਂ ਗੋਲੀਆਂ ਇਹ ਸਰਕਾਰ ਮਾਰਨ ਡਈ ਆ। ਅਸੀਂ ਝੰਡੇ ਜਾਂ ਝੰਡੇ ਦੇ ਡੰਡੇ ਦੇ ਨਾਲ ਲੜਨ ਆਏ ਆ ਸ਼ਾਂਤਮਈ।
ਹੋਰ ਜੰਤਰ ਵੀ ਕਹਿੰਦੇ ਲੈ ਕੇ ਆ ਰਹੇ ਨੇ, ਜੇ ਕਿਸਾਨ ਸ਼ਾਂਤੀ ਫੈਲਾਉਂਦੇ ਨੇ, ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਕੰਨ ਬੌਲੇ ਕਰਨ ਵਾਲਾ ਜੰਤਰ ਹੈ ਵੀ ਇੱਕ, ਕਹਿੰਦੇ ਵੀ ਉਹ ਪੜਦੇ ਵੀ ਪਾੜ ਸਕਦਾ ਬੰਦੇ ਦੇ।
ਅਸੀਂ ਤੇ ਵੇਖੋ ਜੀ ਅਜੇ ਤੱਕ ਦਰਸ਼ਨ ਨਹੀਂ ਕੀਤੇ ਉਹ ਜੰਤਰ ਦੇ, ਐਵੇਂ ਆਖੀਏ। ਚਲੋ ਜਿਹੜਾ ਇਹਨਾਂ ਨੇ ਆਹ ਸਿੱਧੀਆਂ ਤੋਂ ਗਾੜੀ ਕੀ ਹੋਊਗਾ, ਜਿਹੜੀਆਂ ਪਿੱਤਲ ਦੀਆਂ ਹੀ ਗੋਲੀਆਂ ਮਾਰਨ ਡਿਆ ਪਿਆ, ਟਾਇਰ ਪਾੜੇ ਸਾਡੇ ਟਰੈਕਟਰਾਂ ਦੇ, ਟਰੈਕਟਰ ਸਾਡੇ ਡੈਮੇਜ ਹੋਏ ਦੋ, ਅੱਗੇ ਤੁਸੀਂ ਵੇਖੇ ਹੋਣੇ, ਰਿਪੋਰਟ ਕਰਦੇ ਜੇ ਤੁਸੀਂ, ਤੇ ਉਹ ਉਹਨਾਂ ਤੋਂ ਅੱਗੇ ਗਾੜੀ ਕੀ ਆ, ਕੰਨ ਬੋਲੇ ਹੋ ਗਏ, ਉਹ ਤੇ ਕੋਈ ਗੱਲ ਨਹੀਂ ਆ।
ਜੇ ਸਵਾਮੀਨਾਥਨ ਰਿਪੋਰਟ ਲਾਗੂ ਹੁੰਦੀ ਹੈ ਫਿਰ ਉਹਦਾ ਕਿਸਾਨ ਨੂੰ ਕੀ ਫਾਇਦਾ ਹੁੰਦਾ, ਉਹਦਾ ਉਹਦੇ ਵਿੱਚ ਕੀ ਕੀ ਹੈ, ਮਤਲਬ ਕਿਉਂ ਮੰਗ ਕਰ ਰਹੇ ਹੋ?
ਚਲੋ ਉਹਦੇ ਵਿੱਚ ਜੀ ਕਿਸਾਨ ਦਾ ਹੀ ਨਹੀਂ ਨਿਰਾ ਹੋਣਾ, ਉਹ 'ਚ ਮਜ਼ਦੂਰ ਦੀ ਵੀ ਜਿਹੜਾ ਵਾ ਮਜ਼ਦੂਰ ਦਾ ਵੀ ਘਰ ਪੂਰਾ ਹੁੰਦਾ। ਉਹਦੇ ਵਿੱਚ ਮਜ਼ਦੂਰ ਦਾ ਅੱਜ ਸਾਡੇ ਤਿੰਨ ਸੌ ਰੁਪਈਆ ਦਿਹਾੜੀ ਮਜ਼ਦੂਰ ਦੀ ਆ, ਇੱਥੋਂ ਤੱਕ ਉਹਦਾ ਇੰਨੀ ਮਹਿੰਗਾਈ ਕੀਤੀ ਆ ਕਿ ਮਜ਼ਦੂਰ ਦਾ ਘਰ ਨਹੀਂ ਪੂਰਾ ਹੁੰਦਾ, ਉਹ ਨਸ਼ਿਆਂ ਵਾਲੇ ਬੰਨੇ ਤੁਰੇ ਆ। ਉਹਨਾਂ ਦੇ ਬੱਚੇ ਜਿਹੜੇ ਆ ਸਿੱਧੇ ਦਾ ਦਿਹਾੜੀ ਨਹੀਂ ਕਰਨ ਜੋਗੇ ਹੈਗੇ, ਕਿਉਂਕਿ ਉਹ ਚਾਹੁੰਦਾ ਵਾ ਮੈਨੂੰ ਹਜ਼ਾਰ ਰੁਪਈਆ ਦਿਹਾੜੀ ਮੇਰੀ ਪਵੇ ਤੇ ਮੇਰਾ ਘਰ ਪੂਰਾ ਹੋਵੇ। ਪੜ੍ਹਾਈ ਦਾ ਖਰਚਾ ਆ, ਪ੍ਰਾਈਵੇਟ ਇਹਨਾਂ ਨੇ ਸਕੂਲ ਜਿਹੜੇ ਆ ਉਹ ਕਾਮਯਾਬ ਕੀਤੇ ਆ, ਅਧਿਆਪਕ ਨਹੀਂ ਸਾਨੂੰ ਲੱਭਣ ਦੇ ਸਰਕਾਰੀ ਸਕੂਲਾਂ ਦੇ ਵਿੱਚ, ਉਹ ਲੱਖ ਲੱਖ ਰੁਪਈਆ ਅੱਜ ਬੱਚੇ ਨੂੰ ਦੇ ਕੇ ਪੜ੍ਹਾਉਂਦੇ ਆ, ਤੇ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਜੇ ਹੈਗਾ। ਉਹ ਵੀ ਜਦੋਂ ਅਸੀਂ ਬੰਦਾ ਆਪਣਾ ਜਦੋਂ ਬਚਾਉਣਾ ਵਾ ਤੇ ਉਹ ਪਰਿਵਾਰ ਕੋਲ ਜੇ ਲੱਖ ਡੇਢ ਲੱਖ ਦੋ ਲੱਖ ਰੁਪਈਆ ਹੈਗਾ ਤੇ ਫਿਰ ਜਾ ਕੇ ਪ੍ਰਾਈਵੇਟ ਜਾ ਕੇ ਹਸਪਤਾਲ 'ਚ ਇਲਾਜ ਕਰਾ ਸਕਦੇ।
ਉਹ ਤਾਂ ਸਮਝਦੇ ਨੇ ਵੀ ਇਹ ਇਕੱਲਾ ਅੰਦੋਲਨ ਕਿਸਾਨਾਂ ਦਾ ਹੀ ਹੈ ਨਾ, ਵੀ ਇਹ ਮਜ਼ਦੂਰਾਂ ਵੀ ਅੰਦੋਲਨ ਹੈ ਵਿੱਚ, ਮਜ਼ਦੂਰ ਲੋਕ ਗਿਣਤੀ 'ਚ ਘੱਟ ਦਿਖ ਦਿਖ ਰਹੇ ਨੇ ਉਰੇ, ਮਜ਼ਦੂਰ ਘੱਟ ਦਿਖ ਰਹੇ ਨੇ ਵੈਸੇ ਨਾ, ਕਿਸਾਨ ਜ਼ਿਆਦਾ ਨੇ।
ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਹਾਂ ਚਲੋ ਠੀਕ ਆ, ਜੇ ਸਮਝ ਨਹੀਂ ਬਣੀ ਮਿਲ ਮਤਲਬ ਹੰਗਾਰਾ ਪੂਰਾ ਵਾ, ਅਸ ਪਿੰਡਾਂ 'ਚੋਂ ਹੰਗਾਰਾ ਮਜ਼ਦੂਰਾਂ ਦਾ ਪੂਰਾ ਵਾ। ਇੱਥੇ ਇੱਥੇ ਮਜ਼ਦੂਰ ਵੀ ਆਏ ਸਾਡੇ ਨਾਲ, ਦੋ ਦੋ ਚਾਰ ਚਾਰ ਮਜ਼ਦੂਰ। ਅੱਜ ਸਾਡੀ ਸਵੇਰੇ ਜਿਹੜੀ ਟਰਨ ਆ ਰਹੀ ਆ, ਪਿੱਛੋਂ ਬੰਦੇ ਆ ਰਹੇ ਆ ਸਾਡੇ, ਉਹ ਉਹਨਾਂ ਨਾਲ ਮਜ਼ਦੂਰ ਵੀ ਆਉਣੇ ਆ। ਹਾਂ ਹੁਣ ਵੀ ਹੈਗੇ ਇੱਥੇ ਮਜ਼ਦੂਰ ਆ, ਆਵੇ ਮਜ਼ਦੂਰ ਬੈਠੇ ਆ।
ਤੁਸੀਂ ਫਿਰ ਕਿੰਨੇ ਦਿਨ ਹੋ ਗਏ ਤੁਹਾਨੂੰ ਘਰੋਂ ਨਿਕਲੇ ਨੂੰ ਜੀ ਉਰੇ? ਫਿਰ ਕਾਫੀ ਟਾਈਮ ਦੇ ਬੈਠੇ ਹੋ।
ਅਸੀਂ ਜੀ ਗਿਆਰਾਂ ਦੇ ਘਰੋਂ ਤੁਰੇ ਆ, ਗਿਆਰਾਂ ਤਰੀਕ ਦੇ, ਗਿਆਰਾਂ ਫਰਵਰੀ ਦੇ, ਤੇਰਾਂ ਨੂੰ ਇੱਥੇ ਅਸੀਂ ਆਏ ਆ, ਜੋ ਸੂਬੇ ਵੱਲੋਂ ਕਾਲ ਆਈ ਆ।
ਗਿਆਰਾਂ ਤਰੀਕ।
ਹਾਂਜੀ, ਸਾਡਾ ਤਰਨਤਾਰਨ ਹੈ ਜੀ।
ਤੁਹਾਡਾ ਇਲਾਕਾ ਕਿਹੜਾ ਜੀ, ਕਿੱਥੋਂ ਆਏ ਹੋ? ਕਾਫੀ ਦੂਰੋਂ ਆਏ। ਤੁਸੀਂ ਕਿੱਥੋਂ ਆਏ ਜੀ?
ਅਸੀਂ ਵੀ ਤਰਨਤਾਰਨ ਤੋਂ ਆਏ ਹਾਂ ਜੀ।
ਅੱਛਾ, ਗਿਆਰਾਂ ਤਰੀਕ ਤੋਂ ਨਿਕਲੇ ਤੁਸੀਂ ਵੀ ਨਾਲ ਇਹਨਾਂ ਦੇ?
ਹਾਂਜੀ, ਗਿਆਰਾਂ ਤਰੀਕ ਦੇ ਨਾਲ।
ਸਾਰੇ ਇਕੱਠੇ ਗਿਆਰਾਂ ਤਰੀਕ ਤੋਂ ਨਿਕਲੇ ਹੋਏ ਹੋ ਜੀ? ਚਲੋ ਘਰ ਬਾਰ ਛੱਡ ਕੇ ਆਏ ਹੋ ਸਾਰਾ, ਹਨਾ ਜੀ?
ਹਾਂਜੀ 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 ਹਾਂਜੀ, ਛੱਡ ਕੇ ਆਏ ਆ। ਇੱਕ ਵੇਖੋ ਸਰਕਾਰ ਆਂਦੀ ਆ ਵੀ ਇਹ ਖੱਟਰ ਸਰਕਾਰ ਆਂਦੀ ਟਰਾਲੀਆਂ ਲੈ ਕੇ ਆਏ ਆ, ਔਰ ਰਾਤ ਦਾ ਵੇਖੋ ਕੀ ਹਾਲ ਹੋਣ ਦਿਆ, ਕਿੰਨਾ ਹਨੇਰ ਤੇ ਮੀਂਹ ਪੈਣ ਦਿਆ, ਤੇ ਅਸੀਂ ਕਿੱਥੇ ਰਹਿਣਾ ਸੀ ਰਾਤ ਦੱਸੋ?
ਕੱਲ੍ਹ ਦਾ ਕਿਵੇਂ ਰਿਹਾ ਜੀ? ਕੱਲ੍ਹ ਕਾਫੀ ਗੜੇਮਾਰੀ ਹੋਈ ਹੈ, ਕਹਿੰਦੇ ਵੀ ਮੀਂਹ ਵੀ ਪਿਆ ਨਾ, ਕਿਵੇਂ ਹਨੇਰੀ ਵੀ ਚੱਲੀ ਹੈ ਕਾਫੀ, ਫਿਰ ਕਿਵੇਂ
ਬਹੁਤ ਇੱਥੇ ਕਈਆਂ ਦੇ ਵਿਚਾਰਿਆਂ ਦੇ ਜਿਨ੍ਹਾਂ ਕੋਲ ਨਹੀਂ ਹੈਗਾ ਕੋਈ ਬੰਦੋਬਸਤ, ਫਿਰ ਉਹਨਾਂ ਨੂੰ ਅਸੀਂ ਆਪਣੇ ਨਾਲ ਸਵਾਇਆ। ਜਿਹੜੇ ਥੱਲੇ ਜਿੰਨਾ ਤੰਬੂ ਲਾਏ, ਤੰਬੂ ਪਾੜ ਕੇ ਹਨੇਰ ਨੇ ਪਾੜਤੇ ਆ। ਤੇ ਅਸੀਂ ਇਹ ਕਹਿਣਾ ਚਾਹੁੰਦੇ ਵੀ ਕੱਚ ਆਈਏ, ਦੱਸੋ ਸਾਨੂੰ, ਜਦ ਸਾਨੂੰ ਉੱਥੇ ਕਮਰੇ ਪਾ ਦਿਓ ਪੱਕੇ, ਫਿਰ ਅਸੀਂ ਉੱਥੇ ਕਮਰਿਆਂ 'ਚ ਆਣ ਕੇ ਰਹਿੰਦੇ ਆ। ਉਹ ਆਂਦਾ ਰੇਲ ਤੇ ਆਓ ਉਹਨੂੰ।
ਇਹ ਤਾਂ ਕਹਿੰਦੇ ਨੇ ਵੀ ਇਹ ਟਰੈਕਟਰਾਂ ਦੇ ਆ ਕੇ ਵੀ ਇਹ ਸ਼ਾਂਤੀ ਫੈਲਾਉਣਗੇ, ਵੀ ਤੋੜ ਫੜ ਤੋੜ ਫੋੜ ਕਰਨਗੇ ਵੀ ਤਾਂ ਕਰਕੇ ਕਹਿੰਦੇ ਨੇ ਟਰਾਲੀ ਵੀ ਰੇਲਾਂ ਚ ਆਉਣ, ਬੱਸਾਂ ਚ ਆਉਣ, ਤਾਂ ਹੀ ਡਰ ਰਹੇ ਨੇ ਵੀ ਇਹ ਟਰੈਕਟਰ ਲੈ ਕੇ ਆ ਰਹੇ ਨੇ ਵੀ ਰੋਡ ਤੇ ਕੋਈ।
ਹਾਂਜੀ, ਨਹੀਂ, ਅਸੀਂ ਤਾਂ ਡਰਾਉਣ ਵਾਲਾ ਮਾਹੌਲ ਤੇ ਬਣਾਉਂਦੇ ਨਹੀਂ ਜੀ। ਸਾਨੂੰ ਕਿਲੋ ਡਰਾਉਣ ਦੀ, ਸਾਡਾ ਇੱਥੇ ਜੋ ਸਾਡੇ ਹੈਗੇ ਆਗੂਆਂ ਨੂੰ ਕਾਨੂੰਨ ਕਰਦੇ ਨੇ ਪਾਸ ਤੇ ਅਸੀਂ ਘਰ ਨੂੰ ਜਾਈਏ, ਸਾਨੂੰ ਕੀ ਲੋੜ ਉੱਥੇ ਦਿੱਲੀ ਜਾਣ ਦੀ।
ਪਿਛਲੀ ਵਾਰੀ ਡਰਦੇ ਹੋਣੇ ਜਦੋਂ ਲਾਲ ਕਿਲੇ ਦਾ ਝੰਡਾ ਲਹਿਰਾ ਸੀਗਾ ਵੀ ਟਰੈਕਟਰ ਸਾਰੇ ਸਿੱਧੇ ਕਰਤੇ ਸੀਗੇ ਕਿਲੇ ਲਾਲ ਕਿਲੇ ਵੱਲ ਨੂੰ।
ਅਸੀਂ ਹਾਂਜੀ, ਉਹ ਵੇਖੋ ਜੀ, ਉਹ ਤੇ ਉਦੋਂ ਕਈ ਵਿੱਚ ਆ ਜਾਂਦੇ ਆ ਜਿਹੜੇ ਭੜਕਾਊ ਕਰ ਜਾਂਦੇ ਆ। ਸਾਡੀ ਜਥੇਬੰਦੀ ਨਹੀਂ ਇਹ ਕਹਿੰਦੀ ਵੀ ਕੁਛ ਕਰਨਾ ਵਾ। ਵਿੱਚ ਕਈ ਲੋਕ ਸ਼ਰਾਰਤੀ ਸਰਕਾਰ ਦੇ ਬੰਦੇ ਹੁੰਦੇ ਆ, ਉਹ ਅਸੀਂ ਨਹੀਂ ਕਰਦੇ, ਉਹ ਸਰਕਾਰ ਦੇ ਹੀ ਬੰਦੇ ਕਰਦੇ। ਇੱਥੇ ਵੀ ਜੋ ਹੋਇਆ ਉਹ ਸਰਕਾਰ ਦੇ ਬੰਦਿਆਂ ਨੇ ਕੀਤਾ, ਅਸੀਂ ਨਹੀਂ ਕੁਛ ਵੀ ਕੀਤਾ। ਸਾਡੀ ਜਥੇਬੰਦੀ ਦਾ ਲਾ ਨਹੀਂ ਕੋਈ ਨਹੀਂ। ਜਦੋਂ ਸਾਨੂੰ ਨੇ ਕਹਿ ਦੇਣਾ ਖਲੋ ਜਾਣਾ, ਖਲੋ ਜਾਣਾ ਵਾ। ਉਹ ਜਿਹੜੇ ਇੱਟੇ ਮਾਰਦੇ ਉਹ ਸਰਕਾਰ ਹੀ ਮਰਾਉਂਦੀ ਆ ਵੀ ਬਲਖ ਨੂੰ ਇਹਨਾਂ ਨੂੰ ਮਾਰੀਏ ਤੇ ਸਾਡਾ ਕੋਈ ਬੰਦਾ ਜ਼ਖਮੀ ਹੋਵੇ ਤੇ ਅਸੀਂ ਇਹਨਾਂ ਨੂੰ ਇੱਥੋਂ ਉਹਨਾਂ ਦਾ ਧਰਨਾ ਜਿਹੜਾ ਖੇਡ ਪੇਟ ਦਈਏ।
ਹੁਣ ਕੱਲ ਦੀ ਕਿੰਨੀ ਕੁ ਤਿਆਰੀ ਹੈ?
ਕੱਲ ਦੀ ਸਾਡੀ ਤਿਆਰੀ ਜੋ ਸਾਡਾ ਜਥੇਬੰਦੀ ਹੁਕਮ ਕਰੂਗੀ ਉਸ ਹਿਸਾਬ ਨਾਲ।
ਅੱਗੇ ਜਾ ਕੇ ਲੜੂਗੇ ਫਿਰ ਉਹ ਤਾਂ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ, ਫਿਰ ਮਾਰੂ ਹਥਿਆਰ ਮਾਰੂ ਗੋਲੇ ਸਿੱਟ ਰਹੇ ਨੇ, ਫਿਰ ਉਹ ਮੁਕਾਬਲਾ ਕਿਵੇਂ ਕਰੋਗੇ?
ਮੁਕਾਬਲਾ ਅਸੀਂ ਕੀ ਕਰਨਾ ਜੀ, ਮਰਾਂਗੇ ਉੱਥੇ ਕਰਨਾ ਜੀ, ਮਾਰੀ ਦੇਣਗੇ ਹੋਰ ਕਰਨਾ ਹੋਰ।
ਨੂੰ ਤਿਆਰ ਹੋ ਜੀ?
ਹਾਂਜੀ ਬਿਲਕੁਲ। ਹੁਣ ਇੱਥੇ ਆਏ ਹਨ ਤੇ ਅੱਠ ਦਸ ਨੌ ਦਸ ਦਿਨ ਹੋਏ ਆ, ਇਸੇ ਕਰਕੇ ਬੈਠੇ ਅਸੀਂ, ਜਦੋਂ ਸਾਡੇ ਆਗੂ ਜੋ ਹੁਕਮ ਕਰਨਗੇ ਉਹਦੇ ਨਾਲ ਚੱਲਾਂਗੇ।
ਹੱਕ ਲੈ ਕੇ ਤੁਸੀਂ ਮੁੜ ਮੁੜੂਗੇ, ਹੱਕ ਲੈ ਕੇ ਮੁੜੂਗੇ, ਭਾਵੇਂ ਜਾਨ ਦੇਣੀ ਪੈ ਜਾਵੇ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ, ਜਾਣਦੇ ਨੇ ਹੱਕ ਲੈ ਕੇ ਮੁੜਾਂਗੇ।
ਕੁਝ ਕਹਿਣਾ ਚਾਹੁੰਦਾ ਤੁਹਾਡੇ ਚੋਂ ਕੋਈ?
ਅਸੀਂ ਜੀ ਇਹਨਾਂ ਕਿਸਾਨਾਂ ਦੇ ਨਾਲ, ਅਸੀਂ ਮਜ਼ਦੂਰ ਹਾਂ, ਅਸੀਂ ਕਿਸਾਨਾਂ ਦੇ ਨਾਲ ਪੂਰਾ ਸਾਥ ਦਿੰਦੇ ਹਾਂ, ਕਿਉਂਕਿ ਹਰ ਇੱਕ ਧਰਨੇ ਤੇ ਹਰ ਇੱਕ ਅਸੀਂ ਦਿੱਲੀ ਦੇ ਤੱਕ ਵੀ ਇਹਨਾਂ ਦੇ ਨਾਲ ਲੜਾਂਗੇ, ਜਿੱਥੋਂ ਤੱਕ ਵੀ ਸ- ਇਹ ਕਿਸਾਨ ਲੜਨਗੇ ਉੱਥੋਂ ਤੱਕ ਲੜਾਂਗੇ।
ਤੁਹਾਨੂੰ ਲੱਗਦਾ ਵੀ ਇਹ ਕਿਸਾਨਾਂ ਦੇ ਫਾਇਦਾ ਹੁੰਦਾ ਤੇ ਮਜ਼ਦੂਰਾਂ ਦੇ ਵਿੱਚ ਫਾਇਦਾ ਇਹਦੇ ਨਾਲ?
ਇਹਨਾਂ ਦੇ ਵਿੱਚ ਜਦੋਂ ਸਟੇਟ ਤੇ ਬੋਲਦੇ ਆ ਨਾ, ਸਾਡੇ ਵੀ ਹੱਕ ਰੱਖੇ ਜਾਂਦੇ ਵਿੱਚ। ਇਹਨਾਂ ਸਾਡੇ ਨਰੇਗਾ ਬਾਰੇ ਵੀ ਦੋ ਸੌ ਦਿਨ ਦਾ ਰੱਖਿਆ, ਸੱਤ ਸੌ ਰੁਪਈਆ ਦਿਹਾੜੀ ਰੱਖੀ ਇਹਨਾਂ ਮੰਗ। ਤੇ ਜਿਹੜੀ ਸਵਾਮੀ ਰੋਸ਼ਨ ਦੀ ਰਿਪੋਰਟ ਆ, ਉਹਦੇ ਵਿੱਚ ਵੀ ਸਾਡੀਆਂ ਕਾਫੀ ਮੰਗਾਂ।
ਹੋਰ ਜੀ ਕੁਝ ਕਹਿਣਾ ਚਾਹੁੰਦੇ ਤੁਹਾਡੇ? ਤੇ ਗੱਲਬਾਤ ਕੀਤੀ ਆ ਬਾਈਆਂ ਨਾਲ, ਹੋਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਜਾਂਦੇ ਜਾਂਦੇ ਇਹੋ ਕਹਿਣਾ ਚਾਹੁੰਦੇ ਆ ਵੀ ਸਾਨੂੰ ਇੱਥੋਂ ਵਾਪਸ ਮੋੜ ਦੇਣ, ਜੋ ਸਾਡੀਆਂ ਮੰਗਾਂ ਵਾ ਪੂਰੀਆਂ ਕੀਤੀਆਂ ਜਾਣ। ਅਸੀਂ ਦਿੱਲੀ ਜਾ ਕੇ ਕੁਝ ਨਹੀਂ ਚਾਹੁੰਦੇ, ਦਿੱਲੀ ਜਾਣਾ ਨਹੀਂ ਚਾਹੁੰਦੇ, ਪਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਫਿਰ ਅਸੀਂ ਜੋ ਸਾਡੇ ਆਗੂ ਕਹਿਣਗੇ ਅਸੀਂ ਉੱਦਾਂ ਕਰਾਂਗੇ।
ਬਹੁਤ ਧੰਨਵਾਦ ਜੀ, ਤੇ ਗੱਲਬਾਤ ਕਰਕੇ ਬਹੁਤ ਹੀ ਵਧੀਆ ਲੱਗਿਆ ਬਾਈਆਂ ਨਾਲ।
ਜਿੰਦਾਬਾਦ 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 ਜਿੰਦਾਬਾਦ।
ਤੇ ਗੱਲਬਾਤ ਕੀਤੀ ਹੈ, ਟਰਾਲੀ ਤਿਆਰ ਕੀਤੀ ਹੈ, ਰਹਿਣ ਦਾ ਪ੍ਰਬੰਧ ਪੂਰਾ ਕਰ ਲਿਆ ਬਾਈ ਜੀ। ਕਹਿੰਦੇ ਵੀ ਉੱਥੇ ਸਾਲ ਵੀ ਲੱਗ ਸਕਦਾ, ਦੋ ਸਾਲ ਵੀ ਲੱਗ ਸਕਦਾ, ਤੇ ਟਰਾਲੀ ਪੂਰੀ ਹੈ, ਗੱਦੇ ਵਿਛਾਏ ਹੋਏ ਨੇ, ਪੱਖੇ ਲੱਗੇ ਹੋਏ ਨੇ। ਤੇ ਆਪਾਂ ਗੱਲਬਾਤ ਕੀਤੀ ਹੈ ਇੱਕੀ ਤਰੀਕ ਨੂੰ, ਕੱਲ ਨੂੰ ਮਤਲਬ ਗਿਆਰਾਂ ਵਜੇ ਤਿਆਰੀ ਹੈ ਪੂਰੀ ਦਿੱਲੀ ਜਾਣ ਦੀ, ਜੇ ਸਹਿਮਤੀ ਨਹੀਂ ਹੁੰਦੀ ਮੰਗਾਂ ਤੇ। ਤੇ ਮੈਂ ਸ਼ੰਭੂ ਬਾਰਡਰ ਤੋਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।